ਤੇ ਅੱਜ ਦੇ ਦਿਨ ਜਿਹੜਾ ਲੁਧਿਆਣਾ ਵੈਸਟ ਦਾ ਆ ਜਿਹੜਾ ਜਿਮਨੀ ਚੋਣ ਆਈ ਹੈ, ਇਹਨੂੰ ਲੈ ਕੇ ਮੇਰੇ ਖਿਆਲ 'ਚ ਤਾਂ ਏਜੰਡਾ ਇੱਕੋ ਹੀ ਹੈ ਜੀ, ਪੰਜਾਬ ਦਾ ਭਵਿੱਖ ਕਿਹੜੇ ਪਾਸੇ ਤੁਰਿਆ ਜਾ ਰਿਹਾ ਹੈ। ਅਗਰ ਲੋਕ ਸੰਤੁਸ਼ਟ ਹੈ ਪੰਜਾਬ ਦੇ ਭਵਿੱਖ ਤੋਂ ਵੀ ਇੱਥੇ ਅਜੇ ਤਾਈਂ ਜਿਹੜਾ ਨਸ਼ੇ ਵਾਲੀ ਸਮੱਸਿਆ ਅਜੇ ਖਤਮ ਨਹੀਂ ਹੋਈ, ਅਜੇ ਅਰਾਜਕਤਾ ਜਿਸ ਤਰ੍ਹਾਂ ਇੱਥੇ ਮਾਫੀਆ ਰਾਜ, ਗੁੰਡਾ ਰਾਜ, ਭ੍ਰਸ਼ਟਾਚਾਰ, ਹਰੇਕ ਕਿਸਮ ਦਾ ਜਿਹੜਾ ਅੱਜ ਸਾਡੇ ਭਵਿੱਖ ਦੇ ਉੱਤੇ ਅੰਧਕਾਰ ਛਾਇਆ ਹੋਇਆ ਹੈ, ਉਹਦੇ ਵਿੱਚ ਇਸ ਆਮ ਆਦਮੀ ਜਾਂ ਇਹਨੂੰ ਖਾਸ ਆਦਮੀ ਪਾਰਟੀ ਦਾ ਸਰਕਾਰ ਕਹਿ ਲਓ, ਇਹਨਾਂ ਦਾ ਕਿੱਡਾ ਵੱਡਾ ਇਹਦਾ ਰੋਲ ਹੈ ਕਿ ਇਹਨਾਂ ਨੇ ਇਹਦੇ ਵਿੱਚ ਇਹਨਾਂ ਦਾ ਕਰਤੂਤਾਂ ਰਹੀਆਂ ਨੇ ਸਾਰਿਆਂ ਦੇ ਸਾਹਮਣੇ। ਤੇ ਉਹਦੇ ਵਿੱਚ ਜਿੱਥੇ ਲੋਕਤੰਤਰ ਦੀ ਗੱਲ ਕਰਦੇ ਹਾਂ, ਉੱਥੇ ਆਪੋਜੀਸ਼ਨ ਦੀ ਭੂਮਿਕਾ ਵੀ ਆ ਜਾਂਦੀ ਹੈ ਵੀ ਇੱਕ ਆਪੋਜੀਸ਼ਨ ਲੋਕਤੰਤਰ ਦਾ ਇੱਕ ਬੜਾ ਇੰਟੈਗਰਲ ਪਾਰਟ ਜਿਹਨੂੰ ਕਹਿੰਦੇ ਆ, ਉਹ ਇੱਕ ਪਿੱਲਰ ਹੈ ਲੋਕਤੰਤਰ ਦਾ। ਉਹ ਜਦੋਂ ਲੋਕ ਪਿੱਲਰ 'ਚ ਗੋਡੇ ਟੇਕ ਕੇ ਬਹਿ ਜੇ, ਉਹਦੇ ਬਾਅਦ ਅੱਜ ਪੰਜਾਬ ਦੇ ਲੋਕਾਂ 'ਚ ਇੱਕ ਬੜੀ ਭਾਰੀ ਉਤਸੁਕਤਾ ਹੈ ਵੀ ਉਹ ਬਦਲਾਵ ਚਾਹੁੰਦੇ ਹੈ।
ਨਸ਼ੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ, ਨਸ਼ੇ ਨੂੰ ਲੈ ਕੇ ਡੀਜੀਪੀ ਵੱਲੋਂ ਵੀ ਡੈਡਲਾਈਨ ਇੱਕ ਦਿੱਤੀ ਗਈ ਸੀ 31 ਮਈ। ਕੀ ਲੱਗਦਾ ਕਿ ਉਹ 31 ਮਈ ਹੁਣ ਪੂਰੀ ਹੋ ਚੁੱਕੀ ਹੈ, ਨਸ਼ਾ ਖਤਮ ਹੋ ਚੁੱਕਾ ਹੈ?
ਸਰਕਾਰ ਆਪ ਹੀ ਮੰਨ ਗਈ, ਡੀਜੀਪੀ ਸਾਹਿਬ 2 ਮਹੀਨੇ ਵਧਾ ਗਏ। ਦੇਖੋ, ਤਰੀਕਾਂ ਬਹੁਤ ਪੈ ਗਈਆਂ, ਜਿਵੇਂ ਉਹ ਫੇਮਸ ਸੀਗਾ ਨਾ ਵੀ ਤਰੀਕ ਪੇ ਤਰੀਕ ਪੇ ਤਰੀਕ। ਲੋਕਾਂ ਨੇ ਆ ਜਿਹੜਾ 22 ਦਾ ਇਲੈਕਸ਼ਨ ਹੈ, ਕਿਉਂ ਕਾਂਗਰਸ ਪਾਰਟੀ ਹਾਰੀ? ਇੱਕ ਵਾਅਦਾ ਕੀਤਾ ਸੀਗਾ ਕਾਂਗਰਸ ਪਾਰਟੀ ਨੇ, ਮੈਂ ਉਹਦਾ ਉਸ ਟਾਈਮ ਪਾਰਟ ਸੀਗਾ, part and parcel of that government in the sense ਮੈਂ ਪਾਰਟੀ ਪ੍ਰਧਾਨ ਸੀਗਾ ਉਸ ਤੋਂ ਪਹਿਲਾਂ। ਤੇ ਉਦੋਂ ਜਦੋਂ ਵਾਅਦਾ ਕੀਤਾ ਸੀਗਾ ਵੀ ਨਸ਼ਾ ਅਸੀਂ ਖਤਮ ਕਰ ਦਿਆਂਗੇ, ਨਸ਼ਾ ਤਾਂ ਉੱਥੇ ਖੜਾ ਸੀਗਾ, ਲੋਕਾਂ ਨੇ ਸਰਕਾਰ ਬਦਲਤੀ। ਹੋਰ ਵੀ ਕਈ ਇੰਪੋਰਟੈਂਟ ਮੁੱਦੇ ਸੀ, ਬੇਅਦਬੀ ਵਾਲੇ ਮੁੱਦੇ ਸੀ, ਅੱਜ ਬੇਅਦਬੀ ਦਾ ਮੁੱਦਾ ਵੀ ਉੱਥੇ ਖੜਾ। ਨਾ ਬੇਅਦਬੀ ਦਾ ਮੁੱਦਾ ਸੋਲਵ ਹੋਇਆ, ਨਾ ਡਰੱਗ ਵਾਲਾ ਮੁੱਦਾ ਸੋਲਵ ਹੋਇਆ, ਨਾ ਬੇਰੁਜ਼ਗਾਰੀ ਦਾ ਸੋਲਵ ਹੋਇਆ। ਉਹਦੇ ਉੱਤੇ ਮੁੱਦੇ ਮੁੱਦੇ ਤੇ ਮੁੱਦਾ ਜੁੜਦਾ ਕਿਹੜਾ ਗਿਆ? ਭ੍ਰਿਸ਼ਟਾਚਾਰ। ਸਾਰਿਆਂ ਨੂੰ ਐ ਸੀ ਵੀ ਕਾਂਗਰਸ ਦੇ ਸਰਕਾਰ 'ਚ ਭ੍ਰਿਸ਼ਟਾਚਾਰ ਐਨ ਸਿਰੇ ਤੇ ਪਹੁੰਚ ਗਿਆ, ਵੀ ਸਾਰੇ ਜਿਹੜੇ ਮੰਤਰੀ ਸੰਤਰੀ ਸਾਰੇ ਲੱਗੇ ਸੀਗੇ। ਇੱਥੇ ਹੁਣ ਇਹਨਾਂ ਨੇ ਉਸ ਤੋਂ ਵੀ ਅੱਗੇ ਲੰਘਾਤਾ ਕੰਮ, ਵੀ ਆਗੇ ਸੇ ਪਿੱਛਾ ਭਲਾ ਨਾਮ ਭਲਾ ਲਟੂਰੀ ਵਾਲੀ ਗੱਲ ਆ ਗਈ। ਤੇ ਹੁਣ ਲੋਕ ਫੇਰ ਬਦਲਾਵ ਭਾਲ ਰਹੇ ਸਭ। ਇਸ ਕਰਕੇ ਮੈਂ ਸਮਝਦਾ ਉਸ ਬਦਲਾਵ ਦੇ ਵਾਸਤੇ ਇੱਕ ਪਹਿਲਾ ਕਦਮ ਹੋ ਸਕਦਾ ਹੈ ਲੁਧਿਆਣਾ ਵੈਸਟ। ਉਹਦੇ ਵਿੱਚ ਕਿਵੇਂ ਲੋਕ ਆਪਣੀ ਭਾਵਨਾਵਾਂ ਵਿਅਕਤ ਕਰਦੇ ਆ, they have to choose. ਦਿਸਦਾ ਸਾਰਿਆਂ ਨੂੰ ਵੀ ਹੈ ਵੀ ਆ ਜਿਹੜੀ ਆਮ ਆਦਮੀ ਪਾਰਟੀ ਦਿੱਲੀਓਂ ਕਿਉਂ ਰਿਜੈਕਟ ਹੋਈ? ਭ੍ਰਿਸ਼ਟਾਚਾਰ ਕਰਕੇ, ਨਸ਼ੇ ਕਰਕੇ। ਜਿਹੜੇ ਨਸ਼ੇ ਦੇ ਵਿਰੁੱਧ ਅਭਿਆਨ ਚਲਾ ਰੱਖਿਆ, ਸਾਰੇ ਦੇ ਸਾਰੇ ਜਿਹੜੇ ਇੱਥੇ ਆਏ ਬੈਠੇ ਆ ਦਿੱਲੀ ਦੇ ਸਾਹਿਬਾਨ।
ਲੱਗਦਾ ਕਿ ਹਰ ਇੱਕ ਪਾਰਟੀ ਲਈ 27 ਦਾ ਭਵਿੱਖ ਤੈਅ ਕਰੂਗੀ ਇਹ ਇਲੈਕਸ਼ਨ?
ਭਵਿੱਖ ਤਾਂ ਤੈਅ ਨਹੀਂ ਕਰੂਗਾ ਸਭ, ਇੱਕ ਡਾਇਰੈਕਸ਼ਨ, ਸੈਂਸ ਆਫ ਡਾਇਰੈਕਸ਼ਨ ਜ਼ਰੂਰ ਦੇ ਦਊ ਵੀ ਲੋਕਾਂ ਦੇ ਮਨ 'ਚ ਕੀ ਹੈ, ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈ, ਜੇ ਪੈਸੇ ਦੇ ਕੇ ਲੋਕਾਂ ਨੂੰ ਕਰਨਾ ਚਾਹੁੰਦੇ ਹੈ, ਬਰਗਲਾਉਣਾ ਚਾਹੁੰਦੇ ਹੈ, ਝੂਠੇ ਵਾਅਦੇ ਕਰਕੇ ਬਰਗਲਾਉਣਾ ਚਾਹੁੰਦੇ ਸੀ, ਉਹਨਾਂ ਤੇ ਲੋਕ ਕਿੰਨੇ ਕੁ ਖੜੇ ਹੈ। ਤੇ ਜਿਹੜੀ ਆਪੋਜੀਸ਼ਨ ਹੈ, ਜਿਹੜੀ ਗੋਡੇ ਟੇਕੀ ਬੈਠੀ ਹੈ ਸਰਕਾਰ ਦੇ ਸਾਹਮਣੇ, ਜਿਨ੍ਹਾਂ ਦੇ ਲੀਡਰਾਂ 'ਚ ਇੰਨਾ ਦਮ ਹੀ ਹੈ ਨਹੀਂ ਵੀ ਇੱਕ ਮੁੱਖ ਮੰਤਰੀ ਦੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ, ਵਿਧਾਨ ਸਭਾ 'ਚ ਨਹੀਂ ਬੋਲ ਸਕਦੇ ਜਿਹੜੇ, ਤੇ ਉਹ ਉਹਨਾਂ ਦੇ ਉੱਤੇ ਯਕੀਨ ਕਰਨਗੇ। ਇਸ ਕਰਕੇ ਮੈਂ ਸਮਝਦਾ ਵੀ ਅੱਜ ਦੇ ਦਿਨ ਇੱਕ ਮੌਕਾ ਹੈ ਲੋਕਾਂ ਕੋਲ। ਦੇਖੋ, ਨੈਸ਼ਨਲ ਲੈਵਲ ਦੇ ਉੱਤੇ ਲੀਡਰਸ਼ਿਪ ਕਰਕੇ ਅੱਜ ਦੇਸ਼ ਦਾ ਜਿਹੜਾ ਹੈ, ਉਹਨਾਂ ਦਾ ਲੀਡਰਸ਼ਿਪ 'ਚ ਲੋਕਾਂ ਦਾ ਯਕੀਨ ਹੈ।
ਆਪੋਜੀਸ਼ਨ ਵੀ ਆਪਣਾ ਉਸ ਤਰੀਕੇ ਨਾਲ ਰੋਲ ਅਦਾ ਨਹੀਂ ਕਰ ਰਹੀ ਇਸ ਵਕਤ।
ਮੈਂ ਕਹਿ ਰਿਹਾ ਵੀ ਮੇਰਾ ਜਿੰਨਾ ਕੁ ਰਾਜਨੀਤਿਕ ਕੈਰੀਅਰ ਹੈ, 23 ਸਾਲ ਤਾਂ ਮੈਂ ਐਕਟਿਵ ਪੋਲਿਟਿਕਸ 'ਚ ਮੈਨੂੰ ਹੋ ਗਿਆ, 50 ਸਾਲ ਮੈਨੂੰ ਰਾਜਨੀਤੀ ਪਰਿਵਾਰ 'ਚ ਹੋਣ ਕਰਕੇ ਮੈਂ ਦੇਖਿਆ, ਮੈਂ ਅੱਜ ਤਾਈਂ ਇਹ ਜਿਹਾ ਨਹੀਂ ਹਾਲਾਤ ਦੇਖੇ ਵੀ ਵਿਧਾਨ ਸਭਾ ਦੇ ਅੰਦਰ ਚੀਫ ਮਿਨਿਸਟਰ ਜਿਹੜਾ ਹੈ ਆਪੋਜੀਸ਼ਨ ਦੇ ਲੀਡਰ ਨੂੰ ਜਾਂ ਆਪੋਜੀਸ਼ਨ ਦੇ ਸਾਹਮਣੇ ਪਾਰਟੀ ਦੇ ਪ੍ਰਧਾਨ ਨੂੰ ਕੋਈ ਮੇਰੀ ਅੱਖ 'ਚ ਪਾ ਕੇ ਤੇ ਗੱਲ ਕਰਕੇ ਸਵੇਰੇ ਆ ਕੇ ਤੂੰ ਮੇਰੇ ਤੋਂ ਮਾਫੀ ਮੰਗੇਗਾ ਨਾ, ਤੇ ਆਪੋਜੀਸ਼ਨ ਦਾ ਜਿਹੜਾ ਪ੍ਰਧਾਨ ਹੈ ਉਹ ਨੀਵੀਂ ਪਾ ਕੇ ਬਹਿ ਜੇ। ਸਭ ਆ ਇੱਕ ਲੋਕਤੰਤਰ ਦੇ ਵਾਸਤੇ ਇੱਕ ਕਲੰਕ ਹੈ। ਇਸ ਕਿਸਮ ਦੀ ਆਪੋਜੀਸ਼ਨ ਜਿਹੜੀ ਹੈ ਕਲੰਕ ਹੈ। ਇਹਦੇ ਚ ਲੋਕਾਂ ਦਾ ਲੋਕਤੰਤਰ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਲੋਕ ਹੁਣ ਪੰਜਾਬ ਦੇ ਲੋਕ ਅੱਕੀ ਬੈਠੇ ਹੈ। ਦੇਖੋ ਕੀ ਫੈਸਲਾ ਤਾਂ ਲੋਕਾਂ ਨੇ ਕਰਨਾ ਹੈ।
ਅੱਛਾ, ਅਰਵਿੰਦ ਕੇਜਰੀਵਾਲ ਇੱਥੇ ਆਉਂਦੇ ਨੇ, ਸਰੇਆਮ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜੇਕਰ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਜਿੱਤੇਗਾ ਤਦ ਹੀ ਜਿਹੜਾ ਪੂਰੇ ਫੰਡ ਹੈ ਜਿਹੜੇ ਉਹ ਲੁਧਿਆਣੇ ਪੱਛਮੀ ਨੂੰ ਜਾ ਪਾਣਗੇ, ਅਦਰਵਾਈਜ਼ ਵਿਕਾਸ ਨਹੀਂ ਹੋ ਪਾਵੇਗਾ।
ਦੇਖੋ, 92 ਜਿਤਾ ਕੇ ਦਿੱਤੇ ਸੀਗੇ, ਹੁਣ ਮੇਰੇ ਖਿਆਲ 95 ਕਿ 96 ਹੋਏ ਫਿਰਦੇ ਆ। ਵਿਕਾਸ ਤਾਂ ਅਜੇ ਵੀ ਨਹੀਂ ਹੋਇਆ ਤੇ ਇੱਕ ਇਸ ਕਰਕੇ ਅੜਿਆ ਬੈਠਾ। ਤੇ ਦੂਜੀ ਗੱਲ ਹੈ ਵੀ ਤੁਸੀਂ ਇੱਕ ਜੇ ਵਿਕਾਸ ਹੈ ਕਿੱਥੇ? ਜੇ 3.5 ਸਾਲਾਂ 'ਚ ਵਿਕਾਸ ਪੰਜਾਬ ਦਾ ਨਹੀਂ ਹੋਇਆ ਤਾਂ ਲੁਧਿਆਣਾ ਵੈਸਟ ਦੇ ਵਾਸਤੇ ਕਿੱਥੋਂ ਆ ਜਾਊਗਾ ਵਿਕਾਸ? ਪੈਸੇ ਕਿੱਥੇ ਹੈ? Where is the money? America ਦਾ ਇੱਕ ਬੜਾ ਫੇਮਸ ਫਰੇਜ਼ ਸੀਗਾ, "Where is the money, honey?" ਮੈਂ ਕੇਜਰੀਵਾਲ ਸਾਹਿਬ ਨੇ ਪੁੱਛੂੰਗਾ ਵੀ ਆ ਜਿਹੜੇ ਤੁਸੀਂ ਲੈਂਡ ਪੂਲਿੰਗ ਕਰਕੇ ਠੱਗੀਆਂ ਚਲਾ ਰੱਖੀਆਂ, 1200 ਏਕੜ ਜਿਹੜੀ ਲੈਂਡ ਪੂਲਿੰਗ ਕੀਤੀ ਸੀ ਮੁਹਾਲੀ ਕੋਲ, ਉਹਦਾ ਜੇ ਸੂਤ ਆਈ ਨਹੀਂ। ਤੁਸੀਂ ਪੂਰਾ ਤੁਹਾਨੂੰ ਪਤਾ ਚੰਡੀਗੜ੍ਹ ਕਿੰਨੇ ਏਰੀਏ 'ਚ ਵਸਿਆ? ਪੂਰਾ ਚੰਡੀਗੜ੍ਹ ਦਾ ਰਕਬਾ ਕਿੰਨਾ? 22,000 ਏਕੜ ਰਕਬਾ ਹੈ। ਇੱਥੇ 25,000 ਦੀ ਪੂਲਿੰਗ ਕਰਨ, ਉਹ ਤਾਂ ਤੁਹਾਡੇ ਸੂਤ ਆਇਆ ਨਹੀਂ। 25,000 'ਚ ਤੁਸੀਂ ਕਿਹਨੂੰ ਕਿਹਨੂੰ ਦਿਓਗੇ? ਇੰਡਸਟਰੀ
ਝੰਡੀ ਦੇਤੀ ਉਹਨਾਂ ਨੇ ਲੈਂਡ
ਦੇਤੀ ਹੋਣੀ ਹੈ ਸਭ। ਹਰੀ ਝੰਡੀਆਂ ਤਾਂ ਬਥੇਰਾ ਅੱਜ ਹਰੀ ਝੰਡੀ ਦਾ ਰੇਖ ਤਾਂ ਲੈ ਕੇ ਖੜੇ ਹੁੰਦੇ, ਬੱਸ ਨੂੰ ਵੀ ਲਾ ਪਾਉਂਦੇ, ਉਹਦੇ ਤੇ ਆ ਕੇ ਕਰ ਦਿੰਦੇ ਆ। ਪਹਿਲਾਂ ਵਾਲੇ ਬੱਸ ਬਾਡੀਆਂ ਤੇ ਵੇਚੀ ਜਾਂਦੇ ਸੀਗੇ, ਇਹ ਬੱਸਾਂ ਦੇ ਹਰੀ ਝੰਡੀ ਦੇਈ ਜਾਂਦੇ ਆ, ਹੋਰ ਫਰਕ ਤਾਂ ਕੋਈ ਨਹੀਂ। ਹੁਣ ਇਹਨਾਂ ਨੇ ਵੀ ਸੈਟਿੰਗ ਕਰ ਲਈ ਹੋਣੀ, ਪਤਾ ਨਹੀਂ ਇਹ ਬਾਡੀਆਂ ਉਹੀ ਹੈ ਜਿਹੜੀ ਜੈਪੁਰ ਤੋਂ ਲੱਗ ਕੇ ਆਈਆਂ, ਕਿਹੜੀਆਂ ਬੱਸਾਂ ਨੂੰ ਵਿਚਾਰੀ ਦਿੰਦੇ ਆ ਝੰਡੀਆਂ। ਇਹ ਜਿਹੇ ਕੰਮ ਹੈ ਕਰੀ ਜਾਂਦੇ।
ਡਾਕਟਰ ਸਾਹਿਬ, ਤੁਸੀਂ ਅੱਜ ਲੁਧਿਆਣੇ ਪਹੁੰਚੇ ਹੋ, ਤੁਹਾਡੇ ਤੇ ਕਾਫੀ ਤੰਜ ਕੱਸ ਰਹੇ ਸੀ, ਖਾਸ ਕਰ ਕਾਂਗਰਸੀ। ਭਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਵੇ, ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਇਕਜੁੱਟ ਨਹੀਂ ਹੋ, ਪ੍ਰਧਾਨ ਨਹੀਂ ਦਿਖ ਰਹੇ। ਕਹਿੰਦੇ ਸੀ ਬੀਜੇਪੀ ਦੇ ਕਿਹੜਾ ਪ੍ਰਧਾਨ ਇੱਥੇ ਦਿਖ ਰਹੇ ਨੇ?
ਦੇਖੋ, ਉਹ ਕੋਈ ਮੇਰੇ ਜਿਹੜੇ ਸਰੀਕੇ ਵਾਲੇ ਉਹ ਤਾਂ ਕਹਿਣ ਜਿਹੜੇ ਕਹਿਣ, ਉਹ ਕਹਿੰਦੇ ਨਾ, ਕਹਿੰਦੇ ਲੋਕਾਂ ਨੇ ਇੱਟ ਰੋੜੇ ਮਾਰੇ, ਸਾਨੂੰ ਪੀੜ ਜਰਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਤੇ ਸਾਡੀ ਰੂਹ ਅਮਰਾਂ ਤਾਈਂ ਰੋਈ। ਮੈਨੂੰ ਉਹਨਾਂ ਦਾ ਜਿਹੜੇ ਬਾਕੀਆਂ ਦੇ ਨਾਂ ਲੈਂਦੇ ਉਹਨਾਂ ਦੀ ਕੋਈ ਪਰਵਾਹ ਨਹੀਂ। ਉਹ ਤਾਂ ਦੇਖੋ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦੀ ਤਾਂ ਰੋਟੀਆਂ ਹੀ ਸੁਨੀਲ ਨੂੰ ਸਵੇਰੇ ਆਥਣੇ ਕੋਸ ਕੇ ਉਹਨਾਂ ਦੀ ਘਰੇ ਮਿਲਦੀਆਂ ਨਹੀਂ ਤਾਂ ਹਜਮ ਨਹੀਂ ਹੁੰਦੀ। ਮੇਰਾ ਤਾਂ ਦੇਖੋ ਆਸ਼ੂ ਮੇਰੇ ਬੜੇ ਨਜ਼ਦੀਕੀ ਦੋਸਤ ਹੈ, ਬੜੇ ਨਜ਼ਦੀਕੀ ਦੋਸਤ ਸਭ, ਮੈਨੂੰ ਕੋਈ ਸ਼ੱਕ ਨਹੀਂ। ਕਿਸੇ ਨੂੰ ਕਹਿਣ ਲੱਗੇ ਨਾ ਮੈਨੂੰ ਕੋਈ ਇਸ ਗੱਲ ਦੀ ਝੱਕ ਹੈ, ਚਾਹੇ ਪਾਰਟੀ ਸੀ ਅੱਡ ਅੱਡ 'ਚ ਬੈਠੇ ਆ, ਪਰ ਮੇਰੇ ਬੜੇ ਨਜ਼ਦੀਕੀ ਦੋਸਤ ਨੇ। ਇਸ ਕਰਕੇ ਮੈਂ ਵੀ ਉਹ ਗੱਲ ਸੁਣੀ ਉਹਨਾਂ ਨੇ ਜਿਹੜੀ ਕਹੀ ਸੀ, ਤੇ ਮੈਂ ਅੱਜ ਵੀ ਉੱਥੇ ਸਟੇਜ ਤੇ ਵੀ ਕਹਿ ਰਿਹਾ ਸੀ, ਮੈਂ ਕਿ ਤੁਮਨੇ ਪੁਕਾਰਾ ਔਰ ਹਮ ਚਲੇ ਆਏ ਰੇ। ਫਿਰ ਯਾਰ ਕੀ ਹੋਏ, ਜੇ ਯਾਰ ਯਾਦ ਕਰੇ ਤੇ ਆਪਾਂ ਨਾ ਜਾਈਏ, ਫਿਰ ਯਾਰੀ ਕਾਹਦੀ ਹੈ ਸਾਡੀ? ਤਾਂ ਅਸੀਂ ਕੋਈ ਛੋਲਿਆਂ ਦਾ ਵੱਢ ਨਹੀਂ ਯਾਰੀ ਹੈ, ਨਿਭਾਉਂਦੇ ਆ। ਪਰ ਮੈਂ ਇੱਕ ਗੱਲ ਜਿਹੜੀ ਹੈ ਉਹਨਾਂ ਨੂੰ ਕਹੂੰਗਾ ਵੀ ਚਲੋ ਸਾਹਮਣੇ ਇਲੈਕਸ਼ਨ ਲੜੀ ਜਾਂਦੇ ਆ ਸਾਡੀ ਪਾਰਟੀ ਦੇ, ਪਰ ਘੱਟੋ ਘੱਟ ਆਸਤੀਨ ਕੇ ਸਾਂਪ ਪਛਾਣੋ ਸਾਹਿਬ, ਆਸਤੀਨ ਦੇ ਸਾਂਪਾਂ ਤੋਂ ਬਚੋ। ਜਿਹੜੇ ਪ੍ਰਧਾਨਾਂ ਦੀ ਬਾਂਹ ਤੁਸੀਂ ਫੜੀ ਖੜੇ, ਉਹਨਾਂ ਨਾਲ ਤਾਂ ਆਪੋਜੀਸ਼ਨ ਦੇ ਪ੍ਰਧਾਨ ਚੰਗੇ ਐ, ਉਹਨਾਂ ਤੋਂ ਆਸਤੀਨ ਦੇ ਸਾਂਪ। ਦੇਖੋ, ਆਹ ਤਾਂ ਮਜ਼ਾਕ ਦੀਆਂ ਗੱਲਾਂ ਹੋ ਗਈਆਂ। ਅੱਜ ਕਾਂਗਰਸ ਪਾਰਟੀ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਚੱਲ ਰਹੇ, ਇਸ ਕਰਕੇ ਮੈਂ ਆਸ਼ੂ ਜੀ ਨੂੰ ਆ ਕਹਿ ਰਿਹਾ ਵੀ ਆਸ਼ੂ ਜੀ, ਐਵੇਂ ਨਾ ਤਰਲੋ ਮੱਛੀ ਹੋਈ ਜਾਓ। ਤੁਹਾਡੀ ਜੜ੍ਹਾਂ ਵੱਢਣ ਤਾਂ ਤੁਹਾਡੇ ਸਾਰੇ ਜਿਹੜੇ ਆ, ਜਿਨ੍ਹਾਂ ਨੂੰ ਤੁਸੀਂ ਸਟੇਜ ਤੇ ਨਹੀਂ ਸੀ ਕੱਲ ਤਾਈਂ ਚੜਾਉਂਦੇ, ਜਿਨ੍ਹਾਂ ਨੂੰ ਘਰੇ ਆਏ ਤਾਂ ਤੁਸੀਂ ਘਰ ਛੱਡ ਕੇ ਜਾ ਵੜੇ, ਉਹਨਾਂ ਤੋਂ ਕੀ ਆਸ ਰੱਖਦੇ ਹੋ ਸਭ ਤੁਸੀਂ? ਕੀ ਆਸ ਰੱਖੋਗੇ ਸਭ?
ਇਕਜੁੱਟ ਹੈ ਕਾਂਗਰਸੀ। ਇੱਕ ਤਸਵੀਰ ਵੀ ਬਕਾਇਦਾ ਤੌਰ ਦੇ ਉੱਤੇ ਜਾਰੀ ਕਰ ਦਿੱਤੀ ਗਈ ਸੀ ਜਿੱਦਣ ਆਸ਼ੂ ਜੀ ਦੇ ਨਾਮਜ਼ਦਗੀ ਪੱਤਰ ਸੀ ਕਿ ਕਾਂਗਰਸ ਇਕਜੁੱਟ ਹੈ।
ਬਿਲਕੁਲ ਸਾਹਿਬ, ਨਾਮ ਸਾਰਾ ਕੁਝ ਕੀਤਾ, ਇਸੇ ਕਰਕੇ ਮੈਂ ਜਿਹੜੇ ਨਾਲ ਬਾਹਲੇ ਲੈ ਕੇ ਫਿਰਦੇ ਹੋ ਨਾ ਸਾਹਿਬ, ਤੇ ਤੁਸੀਂ ਉਹ ਫੇਮਸ ਉਹ ਵੀ ਦੇਖੀ ਹੋਣੀ, ਜੱਫੀ ਜੱਫੀ ਪਾਉਂਦੇ ਵੀ ਕੋਈ ਆ ਜੂਗੀ ਵੀ ਦੋਨੋਂ ਜੱਫੀ ਵੀ ਪਾਈ ਖੜੇ ਆ। ਪਰ ਉਹ ਸ਼ਿਵਾਜੀ ਤੇ ਉਹ ਵਾਲੀ ਹੈ ਵੀ ਇੱਕ ਦੇ ਹੱਥ 'ਚ ਛੁਰੀ ਹੈ, ਇੱਕ ਦੇ ਹੱਥ 'ਚ ਉਹ ਹੈਗਾ ਪੰਜਾ ਪਾ ਰੱਖਿਆ ਜਿਹਨੇ, ਇਹਨਾਂ ਤੋਂ ਬਚ ਕੇ ਰਹਿਣ ਵਾਲਾ ਹਿਸਾਬ ਕਿਤਾਬ।
ਵੀ ਸਵਾਲ ਕੀਤਾ ਸੀ, ਉਹ ਵੀ ਤੁਹਾਡੇ ਤੇ ਤੰਜ ਕੱਸ ਰਹੇ ਸੀਗੇ, ਕਹਿ ਰਹੇ ਸੀਗੇ ਕਿ
ਮੈਂ ਇਹਨਾਂ ਲੋਕਾਂ ਦੀ, ਮੈਂ ਤਾਂ ਦੇਖੋ ਮੈਂ ਤੁਹਾਨੂੰ ਕਿਹਾ ਵੀ ਸਾਡੇ ਤਾਂ ਜਿਹੜੇ ਕਹਿਣਾ ਸੱਜਣਾ ਨੇ ਫੁੱਲ ਮਾਰਿਆ, ਉਹਨਾਂ ਦੀ ਗੱਲ ਇਹ ਤਾਂ ਮੈਂ ਬੜਾ ਦੀ ਇਹਨਾਂ ਦੇ ਜੋ ਕੁਛ ਹੈ, they are not worth reacting to.
BJP seat ਲੈ ਜਾਏਗੀ, ਜਿੱਤ ਜਾਏਗੀ।
ਲੋਕਾਂ ਨੇ ਜਿਤਾਣਾ ਸਾਹਿਬ, ਲੋਕਾਂ ਨੇ ਜਿਤਾਣਾ ਹੈ। ਅਗਰ ਪੰਜਾਬ ਦਾ ਭਵਿੱਖ ਬਿਹਤਰੀ ਚਾਹੁੰਦੇ ਹੈ, ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਹੈ, there is no other option. ਇਹ ਕਹਿੰਦੇ ਨੇ TINA factor, there is no other option. ਉਹ ਨੋ ਆਪਸ਼ਨ, ਪੰਜਾਬ ਕੋਲ ਅੱਜ ਦੇ ਦਿਨ ਕੋਈ ਆਪਸ਼ਨ ਨਹੀਂ ਹੈ ਸਾਹਿਬ। ਇਹਨਾਂ ਨੂੰ ਦੇਖ ਲਿਆ ਆਮ ਆਦਮੀ ਪਾਰਟੀ ਨੂੰ, ਇੱਕੋ ਏਜੰਡਾ ਜੀ, ਸਾਡੀ ਸਰਕਾਰ ਉੱਥੋਂ ਮਦਦ ਨਹੀਂ ਕਰਦੀ ਜੀ। ਕਾਂਗਰਸ ਵਾਲੇ ਜਿੱਤ ਕਿਸੇ ਸਟੇਟ 'ਚ ਸਾਨੂੰ ਸੈਂਟਰ 'ਚ ਕੁਝ ਨਹੀਂ ਮਿਲ ਰਿਹਾ ਜੀ। ਪੰਜਾਬ ਨੇ ਬਹੁਤ ਸੁਣ ਲਿਆ ਸਾਹਿਬ, ਪੰਜਾਬ ਨੂੰ ਹੁਣ ਕੋਈ ਬਾਂਹ ਫੜਨ ਵਾਲਾ ਚਾਹੀਦਾ ਤੇ ਬਾਂਹ ਕੌਣ ਫੜੂਗਾ ਸੈਂਟਰ ਦੀ ਗਵਰਨਮੈਂਟ ਦੇ ਨਾਲ? ਕਿਉਂਕਿ ਇਹਨਾਂ ਦਾ ਤਾਂ ਏਜੰਡਾ ਆਮ ਆਦਮੀ ਪਾਰਟੀ ਦਾ ਐਂਟੀ ਬਣਾ ਕੇ ਆਪਣੇ ਆਪ ਨੂੰ ਵਿਚਾਰਾ ਸਾਬਿਤ ਕਰਨ ਵਾਸਤੇ ਲੱਗੇ ਹੈ। ਬਟ ਮੈਂ ਸਮਝਦਾ ਲੁਧਿਆਣਾ ਦੇ ਲੋਕ ਬਹੁਤ ਹੀ, ਦੇਖੋ it is industrial ਹੱਬ ਹੈ ਪੰਜਾਬ ਦਾ, ਬੜੇ ਸੁਲਝੇ ਹੋਏ ਲੋਕ ਹੈ, ਸਾਰਿਆਂ ਨੂੰ ਸਮਝ ਹੈ, ਸਾਰੇ ਇਕਨੋਮਿਕ ਇਸ਼ੂ ਸਮਝਦੇ ਹੈ, ਡਿਵੈਲਪਮੈਂਟ ਇਸ਼ੂ ਸਮਝਦੇ ਹੈ, ਡਿਵੈਲਪਮੈਂਟ ਦੀ ਲੋੜ ਹੈ, ਇੰਡਸਟਰੀ ਦੀ ਪੰਜਾਬ ਨੂੰ ਲੋੜ ਹੈ, ਪੰਜਾਬ ਨੂੰ ਅਮਨ ਸ਼ਾਂਤੀ ਦੀ ਲੋੜ ਹੈ। ਇੰਡਸਟਰੀ ਦੀ ਸਭ ਤੋਂ ਵੱਡੀ ਮਾਰ ਅਮਨ ਸ਼ਾਂਤੀ ਦੀ ਜਿਹੜੀ ਪਈ ਹੈ, ਇੰਡਸਟਰੀ ਸੈਕਟਰ ਨੂੰ ਪਈ ਹੈ। ਉਹਦੇ ਵਾਸਤੇ ਕੌਣ ਬਾਂਹ ਫੜੂਗਾ ਅਗਰ ਸੈਂਟਰਲ ਗਵਰਨਮੈਂਟ ਦੇ ਨਾਲ ਇਹੋ ਜਿਹੀ ਕੋਈ ਸਰਕਾਰ ਆ ਗਈ ਜਿਨ੍ਹਾਂ ਨੇ ਸਿੰਗ ਫਸਾ ਕੇ ਰੱਖਣੇ ਆਪਣੇ ਫॉर ਪੋਲੀਟੀਕਲ ਰੀਜ਼ਨ। ਪੋਲਿਟਿਕਸ ਦਾ ਖਾਮਿਆਜਾ ਪੰਜਾਬ ਨੇ ਭੁਗਤਿਆ, ਆਪਣੀ ਕਮਜ਼ੋਰੀਆਂ ਨੂੰ ਛੁਪਾਉਣ ਵਾਸਤੇ ਇਸ਼ੂਜ਼ ਕ੍ਰੀਏਟ ਕਰ ਲਏ ਜਾਂਦੇ ਆ, ਉਹਨਾਂ ਨੂੰ ਫਿਰ ਇਸੇ ਗੱਲ 'ਚ ਭਾਵਨਾਤਮਕ ਲੋਕਾਂ ਨੂੰ ਹਲਾ ਹਲਾ ਕਰਕੇ ਸੈਂਟਰ ਸਾਨੂੰ ਮਾਰੀ ਜਾਂਦਾ, ਸੈਂਟਰ ਸਾਨੂੰ ਮਾਰੀ ਜਾਂਦਾ। ਵੇਅਰ ਐਜ਼ ਇਸ਼ੂਜ਼ ਆਪਣੀ ਕਮਜ਼ੋਰੀਆਂ ਕੋਲ ਝਾਕਦਾ ਨਹੀਂ, ਭ੍ਰਿਸ਼ਟਾਚਾਰ ਚਰਮ ਸੀਮਾ ਤੇ ਹੈ, ਐਡਮਿਨਿਸਟ੍ਰੇਸ਼ਨ ਹੈ ਨਹੀਂ, ਦਿੱਲੀ ਵਾਲੇ ਰਿਜੈਕਟ ਕੀਤੇ ਲੋਕ ਇੱਥੇ ਆ ਕੇ ਬੈਠੇ, ਉਹ ਦਾਰੂ ਜਿਸ ਦਾਰੂ ਦੇ ਕੇਸ 'ਚ ਉੱਥੇ ਪਕੜੇ ਗਏ ਸੀਗੇ, ਡੇਢ ਡੇਢ ਸਾਲ ਸਜ਼ਾਵਾਂ ਕੱਟ ਕੇ ਆਏ, ਉਹ ਲੋਕ ਇੱਥੇ ਆ ਕੇ ਰਾਜ ਕਰਨ ਲੱਗੇ। ਪੰਜਾਬੀ ਲੋਕ ਬਰਦਾਸ਼ਤ ਨਹੀਂ ਕਰਨਗੇ ਸਰ।
Thank you.
ਤਾਂ ਸੁਨੀਲ ਕੁਮਾਰ ਜਾਖੜ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਪਹਿਲਾਂ ਜਿੰਨੇ ਵੀ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਜ਼ਰੂਰਤ ਹੈ ਤੇ ਬੀਜੇਪੀ ਹਰ ਹਾਲ ਦੇ ਵਿੱਚ ਇਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਮਜ਼ਬੂਤ ਕਰਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਕਿਸ ਦੇ ਸਿਰ ਲੁਧਿਆਣਾ ਵਾਸੀ ਆਪਣਾ ਸਿਹਰਾ ਸਜਾਉਂਦੇ ਨੇ ਤੇ ਕਿਸ ਦੇ ਆਪਣੇ ਸਿਰ ਦੇ ਉੱਤੇ ਆ ਕੇ ਬਿਠਾਉਂਦੇ ਨੇ, ਇਸ ਦੀ ਤਸਵੀਰ ਖਾਸ ਤੌਰ ਤੇ ਦੇਖਣ ਯੋਗ। ਵੀਡੀਓ ਜਰਨਲਿਸਟ ਸਰਬਜੋਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਲੁਧਿਆਣਾ, ਡੇਲੀ ਪੋਸਟ, ਪੰਜਾਬ ਹਰਿਆਣਾ ਹਿਮਾਚਲ।
ਤੇ ਇਹ ਸਪਸ਼ਟ ਹੋਏਗਾ 23 ਜੂਨ ਨੂੰ ਜਦੋਂ ਰੁਝਾਨ ਸਾਹਮਣੇ ਆਣਗੇ। ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ 19 ਜੂਨ ਨੂੰ ਵੋਟਾਂ ਪੈਣੀਆਂ ਨੇ ਔਰ 23 ਤਰੀਕ ਨੂੰ ਨਤੀਜੇ ਆਉਣੇ ਨੇ। ਹਰੇਕ ਪਾਰਟੀ ਪੂਰਾ ਦਮਖਮ ਇਸ ਵੇਲੇ ਦਿਖਾਉਂਦੀ ਹੋਈ।